ਸਾਰੀਆਂ ਹੀ ਸਿੱਖ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਜਾਂਦੀ ਹੈ, ਕੋਟਲੀ ਤੋਂ 6:45 ਵਜੇ ਪੰਜਾਬ ਰੋਡਵੇਜ ਭਾਈ ਬੱਸ ਜਾਇਆ ਕਰੇਗੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਤੇ ਉਧਰੋਂ ਭਾਈ ਮੁਕਤਸਰ ਤੋਂ 6 ਵੱਜ ਕੇ 10 ਮਿੰਟਾਂ ਤੇ ਚੱਲਿਆ ਕਰੇਗੀ 15 ਨੰਬਰ ਕਾਊਂਟਰ ਤੋਂ। ਦੁਬਾਰਾ ਫੇਰ ਭਾਈ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਕੋਟਲੀ ਤੋਂ 6:45 ਵਜੇ ਪੰਜਾਬ ਰੋਡਵੇਜ ਬੱਸ ਜਾਇਆ ਕਰੇਗੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਤੇ ਭਾਈ ਉਧਰੋਂ 6 ਵੱਜ ਕੇ 10 ਮਿੰਟਾਂ ਤੇ ਸ਼ਾਮ ਨੂੰ ਭਾਈ 15 ਨੰਬਰ ਕਾਊਂਟਰ ਤੋਂ ਚੱਲਿਆ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।